ਅਨੰਦਪੁਰ ਸਾਹਿਬ ਦਾ ਕਿਲੇ ਨੂੰ ਛੱਡਣਾ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਣਾ, ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦ ਸ਼ਹਾਦਤ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਠੰਡੇ ਬੁਰਜ ਦੇ ਵਿੱਚ ਤਸੀਹੇ ਦੇ ਕੇ ਸ਼ਹੀਦ ਕਰ ਦੇਣਾ, ਨੀਹਾਂ ਦੇ ਵਿੱਚ ਚਿਣ ਦੇਣਾ। ਇਹ ਮਾਤਾ ਗੁਜਰ ਕੌਰ ਇਹ ਸਭ ਕੁਝ ਦੇਖ ਰਹੀ ਹੈ ਤੇ ਇਸ ਕਵਿਤਾ ਰਾਹੀਂ ਮਾਤਾ ਗੁਜਰ ਕੌਰ ਕੀ ਬਿਆਨ ਕਰਦੀ ਹੈ, ਉਹ ਮੈਂ ਪੇਸ਼ ਕਰਨ ਜਾ ਰਿਹਾ ਕਿ ਸੰਗ ਤੇ ਨੀ ਮੇਰਾ ਨਾਂ ਗੁਜਰੀ, ਕਿ ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਿ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਕਈ ਵਾਰੀ ਕਈ ਥਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਕਿ ਮੇਰਾ ਨੌ ਸਾਲ ਦਾ ਗੋਬਿੰਦ ਸੀ, ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਚਾਂਦਨੀ ਚੌਂਕ ਗਏ ਸੀ, ਗੁਰੂ ਗੋਬਿੰਦ ਸਿੰਘ ਦੀ ਉਮਰ ਸਿਰਫ ਨੌ ਸਾਲ ਦੀ ਸੀ। ਕਿ ਮੇਰਾ ਨੌ ਸਾਲ ਦਾ ਗੋਬਿੰਦ ਸੀ ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਤਾਂ 'ਚ ਰਾਖੀ ਹਿੰਦ ਧਰਮ ਦੀ ਕਰਨ ਗਿਆ। ਜਦ ਤੱਕਿਆ ਸੀ ਸੀਸ ਮੈਂ ਪਹਿਲੀ ਵਾਰ ਉਸੇ ਥਾਂ ਗੁਜਰੀ, ਕਿ ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਕਿ ਮੇਰੇ ਵੱਡੇ ਪੋਤਿਆਂ ਨੇ ਚਮਕੌਰ ਸਾਹਿਬ ਵਿੱਚ ਸ਼ਹਾਦਤਾਂ ਪਾ ਦਿੱਤੀਆਂ, ਉਹ ਪਿਆਸੇ ਪਿਆਸੇ ਲੜਦੇ ਰਹੇ, ਕਿਸੇ ਨੇ ਦੋ ਬੂੰਦਾਂ ਪਾਣੀ ਦੀਆਂ ਨਾ ਦਿੱਤੀਆਂ, ਜੋ ਕਦੇ ਵੀ ਮੁੱਕ ਆਉਣੀ ਨਹੀਂ, ਜੋ ਕਦੇ ਵੀ ਮੁੜ ਕੇ ਆਉਣੀ ਨਹੀਂ, ਮੇਰੇ ਵਿਹੜੇ ਵਿੱਚੋਂ ਐਸੀ ਛਾਂ ਗੁਜਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਕਿ ਮੈਂ ਠੰਡੇ ਬੁਰਜ 'ਚ ਪੋਤਿਆਂ ਨੂੰ, ਕਿ ਮੈਂ ਠੰਡੇ ਬੁਰਜ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਨਾ ਝੁਕ ਜਾਇਓ, ਬਸ ਇਹੀ ਸਬਕ ਸਿਖਾਉਂਦੀ ਰਹੀ, ਕਦੇ ਜ਼ੁਲਮ ਅੱਗੇ ਨਾ ਝੁਕ ਜਾਇਓ, ਬਸ ਇਹੀ ਸਬਕ ਸਿਖਾਉਂਦੀ ਰਹੀ। ਫਿਰ ਜਿਉਂਦੇ ਜੀਆਂ ਨੂੰ, ਜਿਉਂਦੇ ਜੀ ਚਿਣਤਾ ਉਹਨਾਂ ਨੂੰ ਨੀਹਾਂ 'ਚ, ਫਿਰ ਆਪਣੇ ਆਪ ਵਿੱਚ ਮੈਂ ਤਾਂ ਗੁਜਰੀ, ਸੰਗ ਤੇ ਨੀ ਮੈਂ ਨਾ ਮਾਂ ਗੁਜਰੀ, ਗੁਰੂ ਗੋਬਿੰਦ ਸਿੰਘ ਦੀ ਮੈਂ ਮਾਂ ਗੁਜਰੀ, ਗੁਜਰ ਗੁਜਰ ਕੇ ਮੈਂ ਗੁਜਰੀ, ਇਸੇ ਕਰਕੇ ਮੇਰਾ ਨਾਂ ਗੁਜਰੀ। ਧੰਨਵਾਦ ਜੀ।